ਮਾਤਾ, ਜੈ ਗਊ ਮਾਤਾ, ਜੈ ਗੋਪਾਲ, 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 ਜੈ ਗਊ ਮਾਤਾ, ਜੈ ਗੋਪਾਲ। ਗਊ ਮਾਤਾ ਕੀ ਸੇਵਾ ਹੋ, ਸੇਵਾ ਹੋ, ਸੇਵਾ ਹੋ, ਸੇਵਾ ਹੋ, ਸੇਵਾ ਹੋ।
ਗਊ ਮਾਤਾ ਕੀ ਗਊ ਮਾਤਾ ਕੀ ਗਊ ਮਾਤਾ ਕੀ ਗਊ ਮਾਤਾ ਕੀ ਜੈ ਗਊ ਮਾਤਾ, ਜੈ ਗਊ ਮਾਤਾ,
ਜੈ ਗੋਪਾਲ, ਜੈ ਗੋਪਾਲ।
ਬੋਲ ਗਊ ਮਾਤਾ ਕੀ ਜੈ। ਗਊ ਮਾਤਾ ਸੇਵਾ ਸਮਿਤੀ ਦੇ ਜੋ ਟੀਮ ਹੈ, ਸੱਤ ਦਿਨਾਂ ਤੋਂ ਲਗਾਤਾਰ ਇੱਥੇ ਆ ਕੇ ਬਾੜਿਆਂ ਦੀ ਸਫਾਈ, ਗਊ ਮਾਤਾ ਦੇ ਚਾਰੇ ਦੀ ਵਿਵਸਥਾ ਗਾਜੀਪੁਰ ਗਊਸ਼ਾਲਾ ਤੇ ਆ ਕੇ ਸਾਰੀ ਕਰ ਰਹੀ ਹੈ।
ਗਾਜੀਪੁਰ ਗਊਸ਼ਾਲਾ
ਅੱਜ ਛੇ ਟਰਾਲੀਆਂ ਸਾਰੇ ਬਾੜਿਆਂ ਦੀ ਸਫਾਈ ਕਰਕੇ ਛੇ ਟਰਾਲੀਆਂ ਦੀ ਸੇਵਾ, ਚਾਰੇ ਦੀ ਸੇਵਾ, ਜੋ ਇੱਥੇ ਚਾਰਾ ਕਟਿਆ ਕਟਿਆ ਹੋਇਆ ਸੀ ਪਹਿਲਾਂ ਤੋਂ ਹੀ, ਉਹ ਖੁਰਲੀਆਂ 'ਚ ਪਾ ਕੇ ਜਿਹੜੀ ਜ਼ਖਮੀ ਗਊ ਮਾਤਾ ਨੇ ਉਹਨਾਂ ਦੇ ਇਲਾਜ ਵੀ ਕੀਤਾ ਹੈ।
ਚਾਰੇ ਦੀ ਸੇਵਾ ਪਾਈ,
ਕੁਝ ਗਊ ਮਾਤਾ ਉੱਠ ਨਹੀਂ ਸਕਦੀਆਂ, ਅਸਕਤ ਸ਼ਕਤੀਹੀਨ ਹੋ ਗਈਆਂ ਨੇ, ਉਹਨਾਂ ਨੂੰ ਉੱਥੇ ਹੀ ਚਾਰਾ ਪਾਇਆ ਹੈ। ਤੇ ਕੱਲ ਨੂੰ ਸਭ ਨੂੰ ਨਿ- ਬੇਨਤੀ ਹੈ ਕਿ ਜ਼ਿਆਦਾ ਤੋਂ ਹਾਂ ਸ਼ਹਿਰ ਵਾਸੀਆਂ ਨੂੰ ਖੁੱਲ੍ਹਾ ਨਿਮੰਤਰਣ ਹੈ, ਵੱਧ ਤੋਂ ਵੱਧ ਸੰਖਿਆ 'ਚ ਆ ਕੇ ਇੱਥੇ ਸੇਵਾ ਕਰਨ। ਟਾਈਮਿੰਗ ਸਵੇਰੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਜਾਂ ਗਊ ਮਾਤਾ ਦੀ ਜਿਤਨੀ ਵੀ ਜਦ ਤੱਕ ਇੱਛਾ ਹੈ ਜਦ ਤੱਕ ਸੇਵਾ ਚੱਲੇਗੀ। ਉਸ ਤੋਂ ਬਾਅਦ ਥੋੜਾ ਜਿਹਾ ਜਲਪਾਨ ਦੀ ਵੀ ਵਿਵਸਥਾ ਕੀਤੀ ਹੋਈ ਹੈ। ਤਾਂ ਸਭ ਨੂੰ ਨਿਵੇਦਨ ਹੈ, ਬੇਨਤੀ ਹੈ ਕਿ ਭਾਰੀ ਤੋਂ ਭਾਰੀ ਸੰਖਿਆ 'ਚ ਆ ਕੇ ਇੱਥੇ ਗਊ ਮਾਤਾ ਦੀ ਸੇਵਾ ਕਰਕੇ ਗਊ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਗਊ ਮਾਤਾ,
ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ ਜੀ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੱਲ ਨੂੰ ਇਤਵਾਰ ਹੈ, ਤਕਰੀਬਨ ਸਾਰੇ ਬੰਦੇ ਫ੍ਰੀ ਹੁੰਦੇ ਨੇ, ਛੁੱਟੀ ਦਾ ਦਿਨ ਹੈ, ਵੀ ਕੱਲ ਨੂੰ ਤੁਸੀਂ ਟਾਈਮ ਕੱਢ ਕੇ ਗਾਜੀਪੁਰ ਗਊਸ਼ਾਲਾ ਦੇ ਵਿੱਚ ਆਓ ਤਾਂ ਕਿ ਇੱਥੇ ਆਪਾਂ ਗਊਆਂ ਦੀ ਸੇਵਾ ਕਰ ਸਕੀਏ ਤੇ ਆਨੰਦ ਮਿਲਦਾ ਹੈ। ਜੈ
ਜਿਵੇਂ ਕਿ ਅਸੀਂ ਇੱਕ ਹਫ਼ਤੇ ਤੋਂ ਸਾਡੀ ਗਊ ਸੇਵਾ ਸਮਿਤੀ ਦੇ ਸਾਰੇ ਮੈਂਬਰ ਪੰਜ ਤੋਂ ਆ ਕੇ ਉਰੇ ਸੇਵਾ ਕਰ ਰਹੇ ਹਾਂ। ਤਾਂ ਅਸੀਂ ਕੱਲ ਐਤਵਾਰ ਹੋਣ ਕਰਕੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ, ਸਾਡੇ ਨਾਲ ਆ ਕੇ ਗਊ ਮਾਤਾ ਦੀ ਵੱਧ ਤੋਂ ਵੱਧ ਸਾਫ਼ ਸਫਾਈ, ਚਾਰਾ ਪਾਉਣ 'ਚ ਸਾਡੀ ਮਦਦ ਕਰਨ ਤੇ ਉਸ ਤੋਂ ਬਾਅਦ ਜਲਪਾਨ ਦੀ ਵੀ ਵਿਵਸਥਾ ਰੱਖੀ ਗਈ ਹੈ। ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਜਿਵੇਂ ਕਿ ਪਹਿਲਾਂ ਵੀ ਦੱਸਿਆ ਹੈ ਕਿ ਅਸੀਂ ਪਿਛਲੇ ਹਫਤੇ ਤੋਂ ਸਾਡੀ ਗਊ ਮਾਤਾ ਸੇਵਾ ਸਮਿਤੀ ਦੀ ਜਿਹੜੀ ਸਾਰੀ ਟੀਮ ਹੈ, ਤਕਰੀਬਨ ਅਸੀਂ ਵੀਹ ਤੋਂ ਪੱਚੀ ਜਾਣੇ ਇੱਥੇ ਡੇਲੀ ਆ ਰਹੇ ਹਾਂ ਤੇ ਕੱਲ ਦਿਨ ਐਤਵਾਰ ਹੋਣ ਕਰਕੇ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ, ਜੋ ਵੀ ਇੱਥੇ ਨਾਲ ਨਾਲ ਦੇ ਪਿੰਡਾਂ ਦੇ ਵੀ ਲੋਕ ਸੇਵਾਦਾਰ ਨੇ ਜਿਨ੍ਹਾਂ ਨੇ ਇੱਥੇ ਆ ਕੇ ਸੇਵਾ ਕਰਨੀ ਹੈ, ਅਸੀਂ ਸਾਰੇ ਸਮਾਣੇ ਨੂੰ ਕਾਲ ਦਿੰਨੇ ਆ ਇੱਥੇ ਇੱਕ ਤਰ੍ਹਾਂ ਦੀ ਸੇਵਾ ਕਰਨ ਵਾਸਤੇ, ਕਿਉਂਕਿ ਇੱਥੇ ਅਸੀਂ ਡੇਲੀ ਜਿਹੜਾ ਆ ਕੇ ਹਰੇ ਚਾਰੇ ਦੀਆਂ ਟਰਾਲੀਆਂ ਪਾ ਰਹੇ ਹਾਂ ਤੇ ਸਾਫ ਸਫਾਈ ਵੀ ਕਰ ਰਹੇ ਹਾਂ। ਤਾਂ ਅਸੀਂ ਕੱਲ ਨੂੰ ਇੱਥੇ ਜਲਪਾਨ ਦਾ ਵੀ ਪ੍ਰਬੰਧ ਕਰਿਆ ਹੋਇਆ ਹੈ। ਅਸੀਂ ਸਾਰੇ ਸਮਾਣੇ ਅੱਗੇ ਬੇਨਤੀ ਕਰਦੇ ਹਾਂ ਕਿ ਕੱਲ ਨੂੰ ਸਵੇਰੇ ਸਾਡੀ ਪੰਜ ਵਜੇ ਗਊ ਮਾਤਾ ਸੇਵਾ ਸਮਿਤੀ ਦੀ ਟੀਮ ਆ ਜਾਊਗੀ ਤੇ ਉਸ ਤੋਂ ਬਾਅਦ ਗਊ ਮਾਤਾ ਦੀ ਇੱਛਾ ਤੱਕ ਅਸੀਂ ਇੱਥੇ ਸੇਵਾ ਕਰਾਂਗੇ। ਜੈ ਗਊ ਮਾਤਾ, ਜੈ ਗੋਪਾਲ।